ਰਾਜਪੁਰਾ ਦੇ ਮੇਨ ਬਾਜ਼ਾਰਾਂ ਰਵਿੰਦਰਾ ਚੌਂਕ ਅਤੇ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਦੇ ਵਿੱਚ ਗਲਤ ਪਾਰਕਿੰਗ ਦੇ ਖਿਲਾਫ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਕੀਤੀ ਗਈ। ਐਸਐਸਪੀ ਵਰੁਣ ਸ਼ਰਮਾ ਤੇ ਡੀਐਸਪੀ ਰਾਜਪੁਰਾ ਮਨਜੀਤ ਸਿੰਘ ਦੀਆਂ ਹਦਾਇਤਾਂ ਤੇ ਚੱਲ ਰਹੀ ਮੁਹਿੰਮ ਦੇ ਅਧੀਨ ਐਸਐਚਓ ਸਿਟੀ ਕਿਰਪਾਲ ਸਿੰਘ ਮੋਹੀ ਦੀ ਅਗਵਾਈ ਦੇ ਵਿੱਚ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਪੁਲਿਸ ਪਾਰਟੀ ਨੇ 7 ਮੋਟਰਸਾਈਕਲਾਂ ਤੇ 6 ਕਾਰਾਂ ਨੂੰ ਚੱਕਿਆ। ਰਿਕਵਰੀ ਵੈਨ ਲਗਾ ਕੇ ਨੋ ਪਾਰਕਿੰਗ ਇਲਾਕਿਆਂ ਦੇ ਵਿੱਚੋਂ ਇਹ ਵਾਹਨ ਹਟਾਏ ਗਏ ਅਤੇ ਚਲਾਨ ਕੱਟ ਕੇ ਬਾਉਂਡ ਕੀਤੇ ਗਏ। ਇਸ ਮੌਕੇ News89 Punjab ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦੇ ਹੋਏ ਐਸਐਚਓ ਸਿਟੀ ਕਿਰਪਾਲ ਸਿੰਘ ਮੋਹੀ ਦਾ ਕਹਿਣਾ ਹੈ ਕਿ ਗਲਤ ਪਾਰਕਿੰਗ ਦੇ ਕਾਰਨ ਟ੍ਰੈਫਿਕ ਜਾਮ ਤੇ ਹਾਦਸੇ ਵੱਧ ਰਹੇ ਸਨ। ਹੁਣ ਗਲਤ ਪਾਰਕਿੰਗ ਤੇ ਸਿੱਧਾ ਐਕਸ਼ਨ ਲਿਆ ਜਾਵੇਗਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਿਯਮਾਂ ਦੇ ਅਨੁਸਾਰ ਹੀ ਵਾਹਨ ਲਗਾਏ ਜਾਣ।
ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਅੱਜ ਉਸ ਇਲਾਕੇ ਦੇ ਵਿੱਚ ਰਾਜਪੁਰੇ ਦੇ ਖੜ੍ਹੇ ਹਾਂ ਜਿੱਥੇ ਕਿ ਕਾਫੀ ਜਾਮ ਲੱਗਦਾ ਸੀ ਤੇ ਤੁਸੀਂ ਹੁਣ ਦੇਖ ਸਕਦੇ ਹੋ ਕਿ ਰਵਿੰਦਰਾ ਜਿਹੜੀ ਚੌਕ ਹੈਗੀ ਇਹ ਹੁਣ ਬਿਲਕੁਲ ਖਾਲੀ ਪਈ ਹੈ। ਇਹ ਇਸ ਕਰਕੇ ਖਾਲੀ ਹੋਈ ਹੈ ਕਿਉਂਕਿ ਪੁਲਿਸ ਦੀ ਸਖਤੀ ਜਿਹੜੀ ਹੈ ਹੁਣ ਜਿਹੜੀ ਹੈ ਵੱਧਦੀ ਜਾ ਰਹੀ ਹੈ। ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈਗੇ ਕਿਰਪਾਲ ਸਿੰਘ ਮੋਹੀ ਜਿਹੜੇ ਐਸਐਚਓ ਸਿਟੀ ਹੈਗੇ। ਅੱਜ ਗੱਡੀਆਂ ਜਿਹੜੀਆਂ ਉਹ ਬਾਉਂਡ ਕੀਤੀਆਂ ਜਾ ਰਹੀਆਂ ਤੇ ਗੁਰਬਚਨ ਸਿੰਘ ਵੀ ਟ੍ਰੈਫਿਕ ਇੰਚਾਰਜ ਉਰੇ ਮੌਕੇ ਤੇ ਮੌਜੂਦ ਹੈ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਇਹ ਸਖਤੀ ਜਿਹੜੀ ਕੀਤੀ ਜਾ ਰਹੀ ਹੈ, ਇਸ ਚੌਂਕ ਦੇ ਵਿੱਚ ਇਹ ਹਾਲ ਸੀ ਕਿ ਮੋਟਰਸਾਈਕਲ ਸਕੂਟਰ ਵੀ ਨਹੀਂ ਲੰਘ ਸਕਦਾ ਸੀ ਤੇ ਹੁਣ ਤੁਸੀਂ ਚਾਹੇ ਚਾਰ ਚਾਰ ਕਾਰਾਂ ਇਕੱਠੀਆਂ ਕੱਢ ਲਓ। ਇਸ ਤਰ੍ਹਾਂ ਦੀ ਸਖਤੀ ਜਿਹੜੀ ਐਸਐਸਪੀ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜੀ ਕੀਤੀ ਜਾ ਰਹੀ ਹੈ, ਕੀ ਕੀ ਜਿਹੜੀ ਹੈਗੀ ਸਖਤੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਸਾਡੀ ਜੀ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਕਈ ਵਾਰੀ ਇਹਨਾਂ ਨੂੰ ਵਾਰਨਿੰਗਾਂ ਦੇ ਚੁੱਕੇ ਹਾਂ ਜੀ ਤੇ ਸਾਡੀ ਇਹਦੇ ਪ੍ਰਤੀ ਕਈ ਮੀਟਿੰਗਾਂ ਵੀ ਹੋਈਆਂ ਨੇ। ਜਿਹੜੇ ਸਾਡੇ ਸੀਨੀਅਰ ਅਫਸਰ ਨੇ ਸਾਨੂੰ ਹਦਾਇਤਾਂ ਕਰਦੇ ਰਹਿੰਦੇ ਆ, ਉਹਦੇ ਮੁਤਾਬਕ ਕਈ ਵਾਰੀ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਸਮਝਾ ਵੀ ਲਿਆ ਜੀ ਤੇ ਬਾਹਰਲੇ ਆਏ ਲੋਕਾਂ ਨੂੰ ਵੀ ਕਾਫੀ ਵਾਰੀ ਸਮਝਾਇਆ, ਪਰ ਨਹੀਂ ਸਮਝਦੇ। ਹੁਣ ਅਸੀਂ ਜਿਹੜੀ ਵੀ ਗੱਡੀਆਂ ਵਗੈਰਾ ਜਿਹੜੀਆਂ ਨੋ ਪਾਰਕਿੰਗ ਜਾਂ ਗਲਤ ਪਾਰਕਿੰਗ ਕਰਨਗੀਆਂ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਟੋ ਕਰਕੇ ਤੇ ਬੌਂਡ ਕਰਾਂਗੇ ਜੀ।
ਸਰ, ਇਹ ਵੀ ਦੇਖਿਆ ਜਾਂਦਾ ਕਿ ਕਈ ਲੋਕ ਜਿਹੜੇ ਹੈ ਸਿਫਾਰਸ਼ਾਂ ਦੇ ਚੱਕਰਾਂ ਦੇ ਵਿੱਚ ਪੈ ਜਾਂਦੇ ਹੈ, ਪੁਲਿਸ ਆਪਣਾ ਕੰਮ ਕਰਦੀ ਹੈ, ਲੋਕ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ। ਕੀ ਹਦਾਇਤਾਂ ਹੈਗੀਆਂ ਉੱਪਰੋਂ ਪੁਲਿਸ ਅਫਸਰ ਦੀਆਂ? ਤੁਸੀਂ ਲਗਾਤਾਰ ਜਿਹੜੀਆਂ ਗੱਡੀਆਂ ਬਾਊਂਡ ਕਰ ਰਹੇ ਹੋ, ਲਗਾਤਾਰ ਦੇਖ ਰਹੇ ਹਾਂ ਅਸੀਂ ਰੋਜ਼ ਇਹ ਜਿਹੜੀ ਹੈ ਮੁਹਿੰਮ ਚੱਲ ਰਹੀ ਹੈ, ਹੁਣ ਸ਼ਹਿਰ ਜਿਹੜਾ ਖੁੱਲ੍ਹਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੋ?
ਨਹੀਂ, ਇਹੋ ਜਿਹਾ ਕੋਈ ਨਹੀਂ, ਸਾਡੇ ਕੋਈ ਪ੍ਰੈਸ਼ਰ ਨਹੀਂ ਜੀ ਇੱਦਾਂ ਦਾ। ਅਸੀਂ ਆਪਣੇ ਉਹਦੇ ਨਾਲ ਜੋ ਕਾਨੂੰਨ ਦੇ ਮੁਤਾਬਕ ਹੈ ਉਹੀ ਕੰਮ ਕਰਦੇ ਹਾਂ। ਪਰ ਇਹ ਸਾਰਿਆਂ ਨੂੰ ਦੇਖੋ ਜੀ, ਹੁਣ ਬਾਜ਼ਾਰ ਕਿੰਨਾ ਖੁੱਲ੍ਹਾ ਹੈ, ਸਾਰਿਆਂ ਨੂੰ ਹੀ ਸਾਨੂੰ ਮਤਲਬ ਵਧੀਆ ਲੱਗਦਾ। ਠੀਕ ਹੈ, ਬਾਜ਼ਾਰ ਖੁੱਲ੍ਹਾ ਹੋਊਗਾ, ਪਾਰਕਿੰਗ ਗੱਡੀਆਂ ਵਧੀਆ ਖੜ੍ਹੀਆਂ ਹੋਣਗੀਆਂ, ਕਿੰਨਾ ਸੋਹਣਾ ਲੱਗਦਾ। ਠੀਕ ਹੈ, ਹੁਣ ਤੁਸੀਂ ਦੇਖਿਆ ਹੋਣਾ 2 ਮਿੰਟਾਂ ਦੇ ਵਿੱਚ ਵੀ ਕਿੰਨਾ ਸੋਹਣਾ ਬਾਜ਼ਾਰ ਖੁੱਲ੍ਹ ਗਿਆ ਅਤੇ ਲੋਕ ਕਿਵੇਂ ਵਧੀਆ ਤਰੀਕੇ ਨਾਲ ਆ ਜਾ ਰਹੇ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਇੱਕ ਹਦਾਇਤ ਵੀ ਕਰਦੇ ਹਾਂ ਅਤੇ ਬੇਨਤੀ ਵੀ ਕਰਦੇ ਹਾਂ ਵੀ ਆਪਣੀ ਵਧੀਆ ਤਰੀਕੇ ਨਾਲ ਗੱਡੀਆਂ ਲਾਉਣ, ਤਾਂ ਜੋ ਆਪਣਾ ਸ਼ਹਿਰ ਹੈ, ਗੱਡੀ ਲੱਗੀ ਸੋਹਣੀ ਲੱਗੇ ਅਤੇ ਉਹਨੂੰ ਨਾ ਕੋਈ ਚੱਕੇ, ਸਾਨੂੰ ਟਾਈਮ ਹੀ ਨਾ, ਮਤਲਬ ਮੌਕਾ ਹੀ ਨਾ ਦੇਣ ਗੱਡੀ ਚੱਕਣ ਦਾ।
ਸਰ, ਜਿਸ ਚੌਂਕ ਤੇ ਆਪਾਂ ਖੜ੍ਹੇ ਹਾਂ ਇਸ ਟਾਈਮ, ਇਹਨੂੰ ਰਵਿੰਦਰਾ ਚੌਕ ਕਿਹਾ ਜਾਂਦਾ। ਤੁਸੀਂ ਸ਼ਹਿਰ ਦੇ ਵਸਨੀਕ ਹੋ, ਰਹਿਣ ਵਾਲੇ ਹੋ। ਤੁਸੀਂ ਦੇਖਿਆ ਉਰੇ ਸਭ ਤੋਂ ਜ਼ਿਆਦਾ ਜਿਹੜੀ ਹੈ ਪ੍ਰੋਬਲਮ ਸੀ ਟ੍ਰੈਫਿਕ ਦੀ। ਤੁਸੀਂ ਕੀ ਸੋਚਿਆ ਕਿ ਉੱਪਰ ਮਤਲਬ ਅਫਸਰਾਂ ਦੀ ਹਦਾਇਤਾਂ ਤੋਂ ਬਾਅਦ ਇਹ ਕੰਮ ਸ਼ੁਰੂ ਕਰਨਾ ਸ਼ੁਰੂ ਕੀਤਾ ਜਾਂ ਐਜ਼ ਏ ਸ਼ਹਿਰ ਨਿਵਾਸੀ ਵੀ ਅਸੀਂ ਸ਼ਹਿਰ ਨੂੰ ਸੋਹਣਾ ਬਣਾਉਣਾ ਚਾਹੀਦਾ ਹੈ, ਇਹ ਜਿਹੜੀ ਰੋਂਗ ਪਾਰਕਿੰਗ ਹੁੰਦੀ ਹੈ, ਕਿਉਂਕਿ ਚੰਡੀਗੜ੍ਹ ਜਾਂਦੇ ਹਾਂ ਲੋਕ ਬੈਲਟ ਲਾ ਲੈਂਦੇ ਆ, ਸਿਸਟਮ ਨਾਲ ਚੱਲਦੇ ਆ, ਇਹੋ ਜਿਹਾ ਸਿਸਟਮ ਲਾਗੂ ਕੀਤਾ ਜਾਏਗਾ ਸ਼ਹਿਰ ਦੇ ਵਿੱਚ?
ਦੇਖੋ ਜੀ, ਅੱਜ ਕੱਲ੍ਹ ਹਰ ਇੱਕ ਬੰਦੇ ਕੋਲ ਮੋਬਾਇਲ ਹੈ। ਕੋਈ ਵੀ ਉਹਨੂੰ ਪ੍ਰੋਬਲਮ ਆਉਂਦੀ ਹੈ, ਉਹ ਜਾਂ ਤਾਂ ਵੀਡੀਓ ਬਣਾ ਕੇ ਵਾਇਰਲ ਕਰਦਾ ਹੈ ਜਾਂ ਉਹ ਸਾਨੂੰ ਫੋਨ ਕਰਦਾ। ਉਹ ਸਾਨੂੰ ਫੋਨ ਕਰਦੇ ਆ, ਸਾਡੇ ਸੀਨੀਅਰ ਅਫਸਰਾਂ ਨੂੰ ਫੋਨ ਕਰਦੇ ਆ, ਕਈ ਸਾਡੇ ਐਮਐਲਏ ਸਾਹਿਬ ਨੂੰ ਫੋਨ ਕਰਦੇ ਆ। ਫਿਰ ਇਸ ਕਰਕੇ ਉਹ ਸਾਨੂੰ ਫੋਨ ਆਉਂਦੇ ਨੇ, ਉਹ ਫਿਰ ਸਾਨੂੰ ਨਹੀਂ ਮਤਲਬ ਚੰਗਾ ਲੱਗਦਾ, ਅਸੀਂ ਨਾਲ ਬਾਹਰ ਨਿਕਲਦੇ ਹਾਂ, ਬਾਹਰ ਨਿਕਲ ਕੇ ਫਿਰ ਸਾਨੂੰ ਐਕਸ਼ਨ ਲੈਣਾ ਪੈਂਦਾ।
ਸਰ, ਇਸ ਚੌਂਕ ਤੇ ਇਹ ਵੀ ਦੇਖਿਆ ਗਿਆ ਕਿ ਜਦ ਟ੍ਰੈਫਿਕ ਸਮੱਸਿਆ ਹੁੰਦੀ ਸੀ ਉਰੇ ਤੇ ਗੱਡੀਆਂ ਆਪਸ ਵਿੱਚ ਟਕਰਾ ਜਾਂਦੀਆਂ ਸੀ, ਉਰੇ ਕਾਫੀ ਖੂਨੀ ਝੜਪਾਂ ਵੀ ਕਈ ਵਾਰੀ ਹੋ ਚੁੱਕੀਆਂ ਸਰ। ਹੁਣ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਹੈਗੀਆਂ ਸ਼ਹਿਰ ਦੇ ਵਿੱਚ?
ਨਹੀਂ, ਇਹੋ ਜਿਹਾ ਕੁਛ ਨਹੀਂ ਜੀ, ਅਸੀਂ ਬੜੇ ਸਖਤ ਹਾਂ ਇਹ ਮੈਟਰ 'ਤੇ ਜੀ। ਕੋਈ ਮਤਲਬ ਮੁੰਡਾ ਪਹਿਲਾਂ ਇੱਥੇ ਖੜ੍ਹਦੇ ਜ਼ਰੂਰ ਸੀ, ਹੁਣ ਅਸੀਂ ਕਾਫੀ ਸਖਤ ਹਾਂ, ਕੋਈ ਇੱਥੇ ਹੁਣ ਇਹੋ ਜਿਹੀ ਗੱਲਬਾਤ ਨਹੀਂ ਆਉਣ ਦਿੱਤੀ ਜਾਊਗੀ।
ਅੱਜ ਕਿੰਨੀਆਂ ਗੱਡੀਆਂ ਬਾਊਂਡ ਕੀਤੀਆਂ ਤੇ ਪਟਾਕੇ ਵਾਲੇ ਮੋਟਰਸਾਈਕਲ ਵੀ ਬਾਊਂਡ ਕੀਤੇ?
ਅਸੀਂ ਅੱਜ 7 ਮੋਟਰਸਾਈਕਲ ਬੌਂਡ ਕੀਤੇ ਆ ਵਿਦ 9, ਅਤੇ 6 ਗੱਡੀਆਂ ਜਿਹੜੀਆਂ ਉਹ ਅਸੀਂ ਬੌਂਡ ਕੀਤੀਆਂ ਨੇ।
ਠੀਕ ਹੈ ਜੀ। ਸੋ ਇਹ ਸੀਗੇ ਕਿਰਪਾਲ ਸਿੰਘ ਮੋਹੀ ਤੇ ਦੱਸ ਰਹੇ ਸੀ ਕਿ ਟ੍ਰੈਫਿਕ ਸਮੱਸਿਆ ਜਿਹੜੀ ਹੈ ਸ਼ਹਿਰ ਦੇ ਵਿੱਚ ਹੁਣ ਬਿਲਕੁਲ ਸਹੀ ਹੋ ਚੁੱਕੀ ਹੈ ਤੇ ਸਾਰੇ ਚੌਂਕਾਂ ਤੇ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦੀ ਪੂਰੀ ਸਖਤੀ ਜਿਹੜੀ ਕੀਤੀ ਜਾ ਰਹੀ ਹੈ। ਜਿਹੜੀ ਵੀ ਗੱਡੀਆਂ ਸ਼ਹਿਰ ਦੇ ਵਿੱਚ ਨੋ ਪਾਰਕਿੰਗ ਦੇ ਵਿੱਚ ਖੜਨਗੀਆਂ, ਉਹਨਾਂ ਦਾ ਚਲਾਨ ਕੀਤਾ ਜਾਏਗਾ ਤੇ ਕੋਈ ਸਿਫਾਰਿਸ਼ ਜਿਹੜੀ ਹੈ ਉਹ ਨਹੀਂ ਜਿਹੜੀ ਸੁਣੀ ਜਾਏਗੀ। ਤੇ ਗੁਰਬਚਨ ਸਿੰਘ ਜੀ ਵੀ ਜਿਹੜੇ ਹੈਗੇ ਅੱਜ ਲਗਾਤਾਰ ਐਸਐਚਓ ਸਾਹਿਬ ਦੇ ਨਾਲ, ਸੀਨੀਅਰ ਅਫਸਰ ਦੇ ਨਾਲ ਜਿਹੜੇ ਚਲਾਨ ਕਰਦੇ ਹੋਏ ਨਜ਼ਰ ਆਏ ਤੇ ਲਗਾਤਾਰ ਤੁਹਾਨੂੰ ਰਵਿੰਦਰਾ ਚੌਕ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਸੀ ਤੇ ਬਹੁਤ ਵਧੀਆ ਜਿਹੜਾ ਹੈਗਾ ਅੱਜ ਦੇਖਣ ਨੂੰ ਮਿਲ ਰਿਹਾ ਕਿ ਇੰਨਾ ਵੱਡਾ ਜਿਹੜਾ ਰਵਿੰਦਰਾ ਚੌਕ ਵੀ ਹੈ ਸ਼ਹਿਰ ਦੇ ਵਿੱਚ ਤੇ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।